Chaudhary Bhim Singh Memorial Cricket Tournament Committee ਦੇ ਵੱਲੋਂ ਪ੍ਰਧਾਨ ਅਭਿਮਨਿਊ ਕੋਹਾਲ ਦੀ ਅਧਿਅਕਸ਼ਤਾ ਦੇ ਵਿੱਚ ਮਨਵਾਲ ਗਰਾਊਂਡ ਵਿਖੇ ਚੱਲ ਰਹੇ ਬਾਰ੍ਹਵੇਂ ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕਟ ਟੂਰਨਾਮੈਂਟ ਵਿਖੇ ਅੰਡਰ ਚਾਲੀ ਦੇ ਫਾਈਨਲ ਮੈਚ ਦੀ ਜਾਣਕਾਰੀ ਲੈ ਕੇ ਅਸੀਂ ਹਾਜ਼ਰ ਹੋ ਗਏ। ਦੱਸ ਦਈਏ, ਇਸ ਮੈਚ ਦੇ ਵਿੱਚ ਮਨਵਾਲ ਇਲੈਵਨ ਨੇ K C C eleven ਦੀ ਟੀਮ ਨੂੰ ਬੁਰੀ ਤਰ੍ਹਾਂ ਦੇ ਨਾਲ ਹਰਾਇਆ ਹੈ ਤੇ ਜਿੱਤ ਦੀ ਟਰੋਫੀ ਤੇ ਆਪਣਾ ਕਬਜ਼ਾ ਕੀਤਾ ਹੈ। ਇਸ ਦੌਰਾਨ ਜੇਕਰ ਅਸੀਂ ਮੁੱਖ ਮਹਿਮਾਨਾਂ ਦੀ ਗੱਲ ਕਰੀਏ ਤਾਂ ਸੁਜਾਨਪੁਰ ਦੇ ਪੂਰਵ ਵਿਧਾਇਕ ਅਤੇ ਪੂਰਵ ਡਿਪਟੀ ਸਪੀਕਰ ਦਿਨੇਸ਼ ਸਿੰਘ ਬੱਬੂ ਵਿਸ਼ੇਸ਼ ਮਹਿਮਾਨ ਵਜੋਂ ਉਹਨਾਂ ਨੇ ਸ਼ਿਰਕਤ ਕੀਤੀ ਤੇ ਆਪ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਅਧਿਅਕਸ਼ ਅਤੇ ਹਲਕਾ ਇੰਚਾਰਜ ਅਮਿਤ ਸਿੰਘ ਅਮਿਤ ਮੰਟੂ ਜਿਹੜੇ ਨੇ ਉਹ ਅ, ਮੌਜੂਦ ਰਹੇ, ਜਿਨ੍ਹਾਂ ਦਾ ਕਲੱਬ ਦੇ ਵੱਲੋਂ ਜਿਹੜਾ ਹੈ ਭਰਵਾਂ ਸਵਾਗਤ ਕੀਤਾ ਗਿਆ। ਤੇ ਇਸ ਮੌਕੇ ਤੇ ਵਿਸ਼ੇਸ਼ ਮਹਿਮਾਨਾਂ ਦੇ ਵੱਲੋਂ ਰਿਬਨ ਕੱਟ ਕੇ ਇਸ ਮੈਚ ਦੀ ਜਿਹੜੀ ਹੈ ਉਹ ਸ਼ੁਰੂਆਤ ਕੀਤੀ ਗਈ ਤੇ ਉੱਥੇ ਹੀ ਅ, ਆਏ ਹੋਏ ਮਹਿਮਾਨਾਂ ਨੇ ਜਿੱਥੇ ਖਿਡਾਰੀਆਂ ਦਾ ਜਿਹੜਾ ਹੈ ਹੌਸਲਾ ਅਫਜ਼ਾਈ ਕੀਤੀ ਤੇ ਉੱਥੇ ਹੀ ਅ, ਕਲੱਬ ਦੇ ਤਮਾਮ ਮੈਂਬਰਾਂ ਦੇ ਵੱਲੋਂ ਮੁੱਖ ਮਹਿਮਾਨਾਂ ਦਾ ਦਿਲੋਂ ਧੰਨਵਾਦ ਵੀ ਕੀਤਾ ਗਿਆ। ਤੇ ਉੱਥੇ ਜੇਕਰ ਅਸੀਂ ਗੱਲ ਕਰੀਏ ਇਸ ਅ, ਮੈਚ ਦੀ ਤਾਂ ਦੱਸ ਦਈਏ, ਪਹਿਲਾਂ ਅ, ਜਿਹੜਾ ਹੈ ਬੱਲੇਬਾਜ਼ੀ ਕਰਕੇ ਮਨਵਾਲ ਇਲੈਵਨ ਨੇ ਜਿਹੜਾ ਹੈ ਉਹ ਮੈਚ ਦੀ ਸ਼ੁਰੂਆਤ ਕੀਤੀ ਤੇ ਟੀਮ ਦੇ ਖਿਡਾਰੀ ਪ੍ਰਿੰਸ ਨੇ ਤਰਤਾਲੀ ਗੇਂਦਾਂ ਦੇ ਵਿੱਚ ਬਾਹਠ ਰਨਾਂ ਦੇ ਵਿੱਚ, ਸਤਪਾਲ ਨੇ ਅਠਾਰਾਂ ਗੇਂਦਾਂ ਦੇ ਵਿੱਚ ਬਾਈ ਰਨਾਂ ਦੀ ਬਦੌਲਤ ਵੀਹ ਓਵਰਾਂ ਦੇ ਵਿੱਚ ਅੱਠ ਵਿਕਟਾਂ ਖੋ ਕੇ ਇੱਕ ਸੌ ਚੁਰਾਸੀ ਰਨ ਬਣਾਏ ਤੇ ਉੱਥੇ ਹੀ K C C eleven ਦੀ ਟੀਮ ਨੇ ਵੀਹ ਓਵਰਾਂ ਦੇ ਵਿੱਚ ਨੌਂ ਵਿਕਟਾਂ ਖੋ ਕੇ ਇੱਕ ਸੌ ਅੱਸੀ ਰਨ ਜਿਹੜੇ ਨੇ ਉਹ ਬਣਾ ਪਾਏ। ਤੇ ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਮਨਵਾਲ ਇਲੈਵਨ ਦੀ ਤਾਂ ਖੇਡ ਦਾ ਬਹੁਤ ਹੀ ਅਦਭੁਤ ਪ੍ਰਦਰਸ਼ਨ ਜਿਹੜਾ ਹੈ ਮਨਵਾਲ ਇਲੈਵਨ ਨੇ ਕੀਤਾ ਹੈ ਤੇ ਉੱਥੇ ਹੀ ਆਏ ਹੋਏ ਮਹਿਮਾਨਾਂ ਤੇ ਕਮੇਟੀਆਂ ਦੇ ਸਦੱਸਿਆਂ ਨੇ ਵਿਜੇਤਾ ਮਨਵਾਲ ਇਲੈਵਨ ਟੀਮ ਨੂੰ ਟਰੋਫੀ ਤੇ ਇੱਕੀ ਹਜ਼ਾਰ ਰੁਪਏ ਦੇ ਕੇ, ਰਨਰ ਅਪਰ K C C eleven ਦੀ ਟੀਮ ਨੂੰ ਗਿਆਰਾਂ ਹਜ਼ਾਰ ਰੁਪਏ ਤੇ ਟਰੋਫੀ ਦੇ ਕੇ ਸਨਮਾਨਿਤ ਕੀਤਾ। ਅਤਿਥੀਆਂ ਦੇ ਵਿੱਚ ਦਿਨੇਸ਼ ਸਿੰਘ ਬੱਬੂ ਅਤੇ ਅਮਿਤ ਮੰਟੂ ਨੇ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਤੋਂ ਬਾਹਰ ਕੱਢਣ ਦੇ ਲਈ ਖੇਲਾਂ ਦੀ ਤਰਫ ਜਿਹੜਾ ਹੈ ਉਹਨਾਂ ਨੂੰ ਹੌਸਲਾ ਅਫਜ਼ਾਈ ਦੇਣੀ ਚਾਹੀਦੀ ਹੈ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ ਕਿ ਅਜਿਹੇ ਉਪਰਾਲੇ ਜਿਹੜੇ ਨੇ ਸਾਡੇ ਸਮਾਜ ਦੇ ਵਿੱਚ ਹੁੰਦੇ ਰਹਿਣ ਤਾਂ ਜੋ ਨੌਜਵਾਨ ਜਿਹੜੇ ਨੇ ਖੇਡਾਂ ਦੇ ਵਿੱਚ ਆਪਣਾ ਭਰਪੂਰ ਪ੍ਰਦਰਸ਼ਨ ਦਿਖਾ ਪਾਣ। ਤੇ ਉੱਥੇ ਜੇਕਰ ਅਸੀਂ ਗੱਲ ਕਰੀਏ ਇਸ ਅ, ਅ, ਟਰੋਫੀ ਦੀ, ਇਸ ਮੈਮੋਰੀਅਲ ਟੂਰਨਾਮੈਂਟ ਦੀ, ਤਾਂ ਇਸ ਤੋਂ ਬਾਅਦ ਕਮੇਟੀ ਦੇ ਸਦੱਸਿਆਂ ਨੇ ਅਤਿਥੀਆਂ ਨੂੰ ਸਮ੍ਰਿਤੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਤੇ ਰਾਜੀਵ ਵਡੇਰਾ ਨੇ ਦੱਸਿਆ ਕਿ ਅਠਾਰਾਂ ਜਨਵਰੀ ਤੇ ਅ, ਅ, ਜਿਹੜਾ ਹੈ ਬਾਰ੍ਹਵੇਂ ਓਪਨ ਪੰਜਾਬ ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕਟ ਟੂਰਨਾਮੈਂਟ ਦਾ ਆਗਾਜ਼ ਹੋਣ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਪੰਜਾਬ ਹੀ ਨਹੀਂ ਬਲਕਿ ਹਿਮਾਚਲ ਪ੍ਰਦੇਸ਼, ਹਰਿਆਣਾ, ਦਿੱਲੀ, ਜੰਮੂ ਕਸ਼ਮੀਰ ਅਤੇ ਹੋਰ ਵੀ ਕਈ ਥਾਵਾਂ ਤੋਂ ਟੀਮਾਂ ਜਿਹੜੀਆਂ ਆ ਕੇ ਨੇ ਆਪਣਾ ਅ, ਕ੍ਰਿਕਟ ਦੇ ਵਿੱਚ ਜ਼ੋਰ ਦਿਖਾਣਗੀਆਂ। ਤੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ, ਆਓ ਦੇਖ ਲੈਂਦੇ ਹਾਂ।
ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕਟ ਟੂਰਨਾਮੈਂਟ ਜਿਹੜਾ ਮਨਵਾਲ ਦੇ ਵਿੱਚ ਕਰਵਾਇਆ ਗਿਆ ਹੈ ਅਬਵ ਚਾਲੀ, ਔਰ ਜਿਹਦੇ ਵਿੱਚ ਜਿਹੜੀ ਫਾਈਨਲ ਮੈਚ ਦੇ ਵਿੱਚ ਮਨਵਾਲ ਇਲੈਵਨ ਔਰ K C C eleven ਜਿਹੜੀ ਟੀਮਾਂ ਫਾਈਨਲ ਦੇ ਵਿੱਚ ਪਹੁੰਚੀਆਂ, ਅਹ ਜਿਹਦੇ ਵਿੱਚ ਜਿਹੜੀ ਮਨਵਾਲ ਇਲੈਵਨ ਹੈ ਉਹ ਜਿੱਤੀ ਹੈ ਟੀਮ। ਔਰ ਮੈਂ K C C eleven ਦੇ ਜਿੰਨੇ ਵੀ ਪਲੇਇੰਗ ਇਲੈਵਨ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦੇਣਾ, ਕਿਉਂਕਿ ਸਾਰੇ ਬਹੁਤ ਵਧੀਆ ਤਰੀਕੇ ਨਾਲ ਖੇਡੇ ਆ ਔਰ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਮੈਚ ਹੋਇਆ ਫਾਈਨਲ ਦਾ। ਅਹ ਦੋਨੇ ਟੀਮਾਂ ਨੇ ਜਿਹੜਾ ਬੈਟਰ ਆਪਣੀ ਪਰਫਾਰਮੈਂਸ ਜਿਹੜੀ ਦਿੱਤੀ ਹੈ। ਸੋ ਮਨਵਾਲ ਦੀ ਜਿਹੜੀ ਟੀਮਾਂ ਦੇ ਜਿੰਨੇ ਵੀ ਇਲੈਵਨ ਹੈ ਪਲੇਅਰ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ, ਕਿਉਂਕਿ ਬਹੁਤ ਜ਼ਿਆਦਾ ਉਹਨਾਂ ਨੇ ਐਫਰਟ ਕੀਤਾ, ਜਿਹਦੇ ਕਾਰਨ ਜਿਹੜਾ ਮੈਚ ਇੱਕ ਤਰਫਾ ਹੋਣ ਜਾ ਰਿਹਾ ਸੀ, ਲੇਕਿਨ ਉਸ ਤੋਂ ਬਾਅਦ ਮਨਵਾਲ ਦੇ ਪਲੇਅਰਾਂ ਨੇ ਕਾਫੀ ਜ਼ਿਆਦਾ ਐਫਰਟ ਕੀਤਾ ਹੈ ਔਰ ਅਹ, ਜਿਹੜਾ ਆਪਣੇ ਖੇਮੇ ਦੇ ਵਿੱਚ ਜਿਹੜਾ ਟੂਰਨਾਮੈਂਟ ਉਹਨਾਂ ਪਾਇਆ। ਸੋ ਮੈਂ ਦੋਨੇ ਟੀਮਾਂ ਦੇ ਪਲੇਅਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਦੋਨੇ ਟੀਮਾਂ ਦੇ ਪਲੇਅਰਾਂ ਨੂੰ ਅ, ਉਹਨਾਂ ਇਨਾਮ ਜਿਹੜੇ ਦਿੱਤੇ ਗਏ ਹੈ, ਰਨਰ ਅਪ, ਵਿਨਰ ਅਪ ਔਰ ਜਿਹੜੇ man of the match, man of the series ਔਰ ਦੋਨੇ ਟੀਮਾਂ ਦੇ ਪਲੇਇੰਗ ਇਲੈਵਨ ਨੂੰ ਜਿਹੜੇ ਮੋਮੈਂਟੋ ਵੀ ਦਿੱਤੇ ਗਏ ਹੈ। ਸੋ ਮੈਂ ਮੈਨੇਜਮੈਂਟ ਕਮੇਟੀ ਨੂੰ ਬਹੁਤ ਬਹੁਤ ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਕਰਨਾ ਔਰ ਖਾਸ ਕਰ ਕਰਕੇ ਇਸ ਟੂਰਨਾਮੈਂਟ ਦੇ ਵਿੱਚ ਜਿੰਨੇ ਵੀ ਸਹਿਯੋਗੀ ਇੱਥੇ ਚੀਫ ਗੈਸਟ ਆਏ ਹੈ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਅਹ, ਸਹਿਯੋਗ ਦਿੱਤਾ, ਮਦਦ ਕੀਤੀ ਹੈ, ਜਿਨ੍ਹਾਂ ਨੇ ਗਰਾਊਂਡ ਦੇ ਵਿੱਚ ਮਦਦ ਕੀਤੀ ਹੈ, ਅਹ, ਹਰ ਇੱਕ ਅਹ, ਜਿਹੜਾ ਇਸ ਗਰਾਊਂਡ ਦੇ ਵਿੱਚ ਨਾਲ ਜੁੜਿਆ ਹੋਇਆ ਹੈ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਔਰ ਨਾਲ ਹੀ ਸੰਡੇ ਨੂੰ ਜਿਹੜਾ ਓਪਨ ਟੂਰਨਾਮੈਂਟ ਇੱਥੇ ਸ਼ੁਰੂ ਹੋਣ ਜਾ ਰਿਹਾ, ਉੱਥੇ ਵੀ ਜਿਹੜੇ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਇੱਥੇ ਖੇਡਣ ਆ ਰਹੇ ਆ, ਬਾਹਰੋਂ ਟੀਮਾਂ ਆ ਰਹੀਆਂ, ਸੋ ਉਹਨਾਂ ਦਾ ਮਨਵਾਲ ਦੇ ਵਿੱਚ ਇੱਥੇ ਜੀ ਆਇਆਂ ਔਰ ਆਸ ਕਰਦੇ ਹਾਂ ਵੀ ਉਹ ਵੀ ਟੂਰਨਾਮੈਂਟ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਹੋਏਗਾ।
ਨਾ ਜੀ, ਬਲੈਕ ਹੌਕ ਕ੍ਰਿਕਟ ਕਲੱਬ ਜਿਹੜੀ ਹੈ, ਲਗਾਤਾਰ ਮਤਲਬ ਇਹ ਟੂਰਨਾਮੈਂਟ ਕਰਾਇਆ ਕਰਦੀ ਹੈ। ਪਿੱਛੇ ਤਿੰਨ ਚਾਰ ਸਾਲ ਇਹ ਗੈਪ ਰਿਹਾ। ਟੂਰਨਾਮੈਂਟ 'ਚ ਜਿੰਨੇ ਲੋਕ ਪਾਰਟਿਸਿਪੇਟ ਕਰਦੇ ਨੇ, ਸਭ ਮਿਹਨਤ ਕਰਦੇ ਨੇ। ਔਰ ਜਿਹੜੀ ਬਲੈਕ ਹੌਕ ਕ੍ਰਿਕਟ ਕਲੱਬ ਬਣੀ ਦੀ ਹੈ, ਇਹਨਾਂ ਨੂੰ ਮੁਬਾਰਕਬਾਦ ਹੈ ਜਿਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਇਹ ਵੀ ਟੂਰਨਾਮੈਂਟ ਇਸ ਵਾਰੀ ਵੀ ਕਰਵਾਇਆ ਕਰਕੇ। ਔਰ ਆਉਣ ਵਾਲੇ ਸਮੇਂ 'ਚ ਦੇਖੋ, ਇਹ ਜੋ ਗਰਾਊਂਡ ਇੱਥੇ ਨਹੀਂ, ਪੂਰੇ ਆਪਣੇ ਪਠਾਨਕੋਟ ਜ਼ਿਲ੍ਹੇ 'ਚ ਕਿੱਥੇ ਐਸੀ ਗਰਾਊਂਡ ਨਹੀਂ ਹੈ ਕ੍ਰਿਕਟ ਦੀ। ਔਰ ਆਉਣ ਵਾਲੇ ਟਾਈਮ 'ਚ ਅਗਰ ਤੁਸੀਂ ਕਹੋ ਤੇ ਮਤਲਬ ਇੱਥੇ ਅੱਛੇ ਟੂਰਨਾਮੈਂਟ ਵੀ ਹੋ ਸਕਦੇ ਨੇ ਕਰਕੇ। ਬਾਕੀ ਸਭ ਜਿਹੜੇ ਨੌਜਵਾਨ ਨੇ ਨਾ ਆਪਣੇ ਬਲੈਕ ਹੌਕ ਕ੍ਰਿਕਟ ਕਲੱਬ ਨਾਲ ਜੁੜੇ ਦੇ ਨੇ ਔਰ ਇਹ ਸਾਰੇ ਜਿਹੜੇ ਮਿਹਨਤ ਵੀ ਕਰਦੇ ਨੇ ਕਰਕੇ, ਔਰ ਆਉਣ ਵਾਲੇ ਸਮੇਂ 'ਚ ਵਧੀਆ ਟੂਰਨਾਮੈਂਟ ਇੱਥੇ ਹੋਏਗਾ।
ਚਾਲੀ ਪਲੱਸ ਦੇ ਵੱਧ ਖਿਡਾਰੀਆਂ ਨੂੰ, ਉਮਰ ਤੋਂ ਵੱਧ ਖਿਡਾਰੀਆਂ ਨੂੰ ਜਿਹੜਾ ਗਰਾਊਂਡ ਦੇ ਵਿੱਚ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.